ਰਮਜ਼ੀ ਕਹਾਣੀਆਂ ਦੇ ਵਿੱਚੋਂ ਇੱਕ ਕਹਾਣੀ ਜਿਸ ਦਾ ਸਿਰਲੇਖ ਹੈ ਗਿਆਨੀ। ਇਹ ਕਹਾਣੀ ਇੰਜ ਸ਼ੁਰੂ ਹੁੰਦੀ ਹੈ। ਇੱਕ ਤਸਵੀਰ ਵਿਖੇ ਯੁੱਧ ਦਾ ਇੱਕ ਬੜਾ ਭਿਆਨਕ ਦ੍ਰਿਸ਼ ਖਿੱਚਿਆ ਹੋਇਆ ਸੀ। ਇੱਕ ਪਾਸਿਓਂ ਪੈਦਲ ਪਲਟਣਾਂ, ਰਸਾਲੇ, ਤੋਪਖਾਨੇ ਧਾਵਾ ਕਰ ਰਹੇ ਸਨ ਅਤੇ ਦੂਜੇ ਪਾਸੇ ਧਾਵੇ ਨੂੰ ਰੋਕਣ ਵਾਲੇ ਸੂਰਬੀਰ ਕਮਾਲ ਦੀ ਬਹਾਦਰੀ ਦਿਖਾ ਰਹੇ ਸਨ। ਜ਼ਮੀਨ ਲਹੂ ਨਾਲ ਲਾਲ, ਥਾਂ-ਥਾਂ ਤੇ ਲਾਸ਼ਾਂ, ਟੁੱਟੀਆਂ ਤੋਪਾਂ ਤੇ ਡਿੱਗੇ ਘੋੜੇ ਨਜ਼ਰ ਆਉਂਦੇ ਸਨ। ਤਸਵੀਰ ਚਿੱਤਰਕਾਰੀ ਦੇ ਲਿਹਾਜ਼ ਨਾਲ ਬੜੀ ਸੁੰਦਰ ਸੀ। ਇਸ ਤਸਵੀਰ ਦੇ ਹੇਠਾਂ ਇੱਕ ਅੱਖਰ ਲਿਖਿਆ ਹੋਇਆ ਸੀ, ਗਿਆਨੀ। ਇਸ ਅੱਖਰ ਨੂੰ ਪੜ੍ਹ ਕੇ ਤਸਵੀਰ ਵੱਲ ਤੱਕ ਕੇ ਕੁਝ ਸਮਝ ਨਹੀਂ ਸੀ ਆਉਂਦੀ ਕਿ ਤਸਵੀਰ ਤਾਂ ਘੋਰ ਯੁੱਧ ਦੀ ਹੈ, ਐ ਪਰ ਹੇਠਾਂ ਇਸ ਦੇ ਲਿਖਿਆ ਹੈ ਕੇਵਲ ਇੱਕ ਅੱਖਰ ਗਿਆਨੀ। ਤਸਵੀਰ ਦੇਖਣ ਵਾਲੇ ਦੀ ਜਦ ਹੈਰਾਨੀ ਵਧੀ ਤਾਂ ਉਸ ਤਸਵੀਰ ਦੇ ਕਰਤਾ ਪਾਸ ਪੁੱਜਿਆ ਤੇ ਪੁੱਛਿਆ, ਐ ਚਿੱਤਰਕਾਰ, ਯੁੱਧ ਦੀ ਭਿਆਨਕ ਤਸਵੀਰ ਹੇਠਾਂ ਤੇਰਾ ਕੇਵਲ ਗਿਆਨੀ ਅੱਖਰ ਲਿਖਣ ਦਾ ਕੀ ਭਾਵ ਹੈ? ਚਿੱਤਰਕਾਰ ਬੋਲਿਆ, ਐ ਮਿੱਤਰ, ਮੈਂ ਸੱਚ ਲਿਖਿਆ ਹੈ। ਗਿਆਨੀ ਪੁਰਸ਼ ਇਸ ਤਸਵੀਰ ਵਰਗਾ ਹੀ ਹੁੰਦਾ ਹੈ। ਦੇਖਣ ਵਾਲੇ ਦੀ ਨਜ਼ਰ ਨੂੰ ਉਹ ਜੀਵਨ ਰੂਪੀ ਯੁੱਧ ਵਿੱਚ ਇਤਨਾ ਖਚਿਤ ਪ੍ਰਤੀਤ ਹੁੰਦਾ ਹੈ ਕਿ ਜਿਵੇਂ ਇਸ ਤਸਵੀਰ ਦੇ ਯੋਧੇ, ਪਰ ਅੰਦਰੋਂ ਆਪਣੇ ਅਸਲ ਰੂਪ ਵਿੱਚ ਉਹ ਉਸੇ ਤਰ੍ਹਾਂ ਸ਼ਾਂਤ ਤੇ ਸ਼ੀਤਲ ਹੁੰਦਾ ਹੈ ਜਿਵੇਂ ਇਸ ਤਸਵੀਰ ਦਾ ਕਾਗਜ਼ ਜਿਸ ਉੱਤੇ ਇਤਨਾ ਭਿਆਨਕ ਯੁੱਧ ਹੋ ਰਿਹਾ ਭਾਸਦਾ ਹੈ।